ਮੁੰਡਿਆਂ ਦੀਆਂ ਵੀ ਹੋ ਰਹੀਆਂ ਨੇ, ਬਜ਼ੁਰਗਾਂ ਦੀ ਵੀ ਹੋ ਰਹੀਆਂ ਨੇ। ਇਹ ਹੋ ਰਹੀਆਂ ਨੇ ਇਲਾਜ ਦੀ ਘਾਟ ਦੇ ਕਾਰਨ। ਇਸ ਮੁੱਦੇ ਨੂੰ ਅਸੀਂ ਲੈ ਕੇ ਇੱਥੇ ਪਾਤੜਾਂ ਗੋਪਾਲ ਗਊਸ਼ਾਲਾ ਆਏ ਹਾਂ ਜੀ। ਤੇ ਤੁਸੀਂ ਇਸ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਦੇਖੋ, ਆਪਣਾ ਜਿਹੜਾ ਸ਼ਹਿਰ ਹੈ, ਇੱਕ ਸਬ ਡਿਵੀਜ਼ਨ ਹੈ, ਕਾਫੀ ਦੇਰ ਤੋਂ ਇਹ ਸਬ ਡਿਵੀਜ਼ਨ ਬਣਿਆ ਹੋਇਆ ਹੈ। ਪਰ ਇੱਥੇ ਜਿਹੜੀ ਮੈਡੀਕਲ ਸਹੂਲਤਾਂ ਦੀ ਬਹੁਤ ਵੱਡੀ ਘਾਟ ਹੈ। ਸੋ ਮੈਨੂੰ ਲੱਗਦਾ ਕਿ ਸਾਰੇ ਸ਼ਹਿਰ ਨਿਵਾਸੀਆਂ ਦੀ ਇਹ ਮੰਗ ਹੈ, ਕਿਉਂਕਿ ਇਲਾਜ ਦੀ ਘਾਟ ਕੋਲੋਂ ਅਸੀਂ ਖੁਦ ਵੀ ਮਤਲਬ ਇਸ ਨੂੰ ਹੰਢਾਇਆ ਜੀ। ਇੱਥੇ ਪ੍ਰੋਪਰ ਨਾ ਕੋਈ ਹਸਪਤਾਲ ਜਾਂ ਡਾਕਟਰ ਅੱਛੇ ਹੋਣ ਕਰਕੇ ਸਾਨੂੰ ਵੀ ਪਟਿਆਲੇ ਲੈ ਕੇ ਜਾਣਾ ਪਿਆ ਐਮਰਜੈਂਸੀ ਦੇ ਵਿੱਚ ਆਪਣੀ ਡਾਟਰ ਇਨ ਲਾ ਨੂੰ, ਹੈ ਨਾ, ਉਹਦੇ ਡਿਲੀਵਰੀ ਕਰਵਾਉਣੀ ਪਈ। ਸੋ ਸਾਰੇ ਹੀ ਚਾਹੁੰਦੇ ਆ ਕਿ ਵਧੀਆ ਤੋਂ ਵਧੀਆ ਮੈਡੀਕਲ ਸਹੂਲਤ ਹੋਵੇ ਤੇ ਅਸੀਂ ਚਾਹੁੰਦੇ ਵੀ ਜਿਹੜਾ ਇੱਥੇ CHC ਹੈਗਾ, ਆਪਣੇ ਡਿਸਪੈਂਸਰੀ ਕਹਿ ਲਓ ਇਹਨੂੰ ਆਪਾਂ ਕਹਿ ਸਕਦੇ ਹਾਂ, ਇਹਨੂੰ ਗੌਰਮੈਂਟ ਹਸਪਤਾਲ ਜਾਂ ਟਰਾਮਾ ਸੈਂਟਰ ਦਾ ਇਹਨੂੰ ਦਰਜਾ ਦੇਣਾ ਚਾਹੀਦਾ ਹੈ ਔਰ 24 ਘੰਟੇ ਇੱਥੇ ਡਾਕਟਰ ਹਾਜ਼ਰ ਰਹਿਣੇ ਚਾਹੀਦੇ ਆ, ਤਾਂ ਜੋ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਕੋਈ ਵੀ ਜਿਹੜੀ ਫਸਟ ਏਡ ਹੈ ਜਾਂ ਉਸ ਦਾ ਇਲਾਜ ਹੈ ਪ੍ਰੋਪਰ ਮਰੀਜ਼ਾਂ ਦਾ, ਉਹ ਹੋ ਸਕੇ।
ਬਹੁਤ ਧੰਨਵਾਦ ਸਰ।
Thank you.